ਹਾਂਜੀ ਬਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਕੋਲ ਦੋ ਗਾਈਆਂ ਸੇਲ ਤੇ ਜੀ, ਇੱਕ ਜਰਸੀ ਹੈ, ਇੱਕ ਐਚ ਐਫ ਆ। ਤੇ ਲੈਣੇ ਆਪਾਂ ਬਾਈ ਤੋਂ ਡਿਟੇਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਨਾਂ ਜੀ ਆਪਣਾ?
ਜਗਸੀਰ ਸਿੰਘ ਹੈ ਜੀ।
ਪਿੰਡ ਜੀ?
ਪਿੰਡ ਛੰਨਾ ਗੁਲਾਬ ਸਿੰਘ ਵਾਲਾ ਜੀ।
ਠੀਕ ਹੈ।
ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ।
ਨਜ਼ਦੀਕ ਭਦੌੜ।
ਠੀਕ ਹੈ ਜੀ। ਨੰਬਰ ਦੱਸੋ ਜੀ।
ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਪੱਚੀ ਪੰਝੱਤਰ ਇੱਕ ਸੌ ਤਿੰਨ।
ਦੁਬਾਰਾ ਫਿਰ ਦੱਸ ਦਿਓ।
ਅਠਾਨਵੇਂ ਸੱਤ ਸੌ ਪੱਚੀ ਪੰਝੱਤਰ ਇੱਕ ਸੌ ਤਿੰਨ ਜੀ।
ਹਾਂਜੀ, ਦੱਸੋ ਜੀ ਡਿਟੇਲ ਆ ਗਾਂ ਦੀ।
ਇਹ ਐਚ ਐਫ ਹੈ ਜੀ ਇਹ।
ਠੀਕ ਹੈ ਜੀ।
ਇਹਦਾ ਮੁੱਲ ਆ ਜੀ ਬਾਹਠ ਹਜ਼ਾਰ।
ਠੀਕ ਹੈ ਜੀ।
ਦਿਨ ਰਹਿੰਦੇ ਦੋ ਚ, ਦੋ ਤਿੰਨ ਦਿਨ ਮਸਾਂ ਲਊ ਜੀ।
ਕਿਵੇਂ ਸੂਈ ਸੂਣਾ ਜੀ ਨੇ?
ਦੂਜੇ ਸੂਏ ਸੂੰਦੀ ਹੈ ਜੀ।
ਠੀਕ ਹੈ ਜੀ।
ਪੂਰੇ ਵਧੀਆ ਥਣ ਆ ਜੀ ਮੁੱਠੀ ਵਾਲੇ, ਦੇਖੋ।
ਠੀਕ ਹੈ ਜੀ, ਠੀਕ ਹੈ।
ਪੂਰੀ ਠੰਡੀ ਸੀਲ ਹੈ।
ਠੀਕ ਹੈ ਜੀ। ਬਾਈ ਜੀ ਦੇਖ ਸਕਦੇ ਹੋ, ਪੂਰੀ ਠੰਡੀ, ਮਾੜੀ ਤੋਰ ਕੇ ਦਿਖਾ ਦਿਓ ਜੀ। ਦੇਖ ਸਕਦੇ ਹੋ ਜੀ, ਪੂਰੀ ਠੰਡੀ ਸੀਲ ਆ। ਬਾਈ ਜੀ ਕਹਿੰਦਾ ਦੋ ਤਿੰਨ ਦਿਨ ਲੈ ਜੂਗੀ ਜੀ, ਠੀਕ ਹੈ ਜੀ। ਤੋਰਾ ਤੋਰਾ ਤੁਹਾਡੇ ਸਾਹਮਣੇ, ਫੇਸ ਕੁਆਲਿਟੀ ਹੈ। ਬਾਈ ਜੀ ਨੇ ਤੁਹਾਨੂੰ ਰੇਟ ਦੱਸ ਹੀ ਦਿੱਤਾ ਜੀ। ਠੀਕ ਹੈ ਜੀ, ਦੇਖ ਸਕਦੇ ਹੋ।
ਪੂਰੀ ਠੰਡੀ ਸੀਲ ਹੈ।
ਠੀਕ ਹੈ ਜੀ, ਠੀਕ ਹੈ ਜੀ। ਬੰਨ੍ਹ ਦਿਓ ਵੀਰ ਜੀ। ਬਾਈ ਜੀ, ਫੇਸ ਕੁਆਲਿਟੀ ਦੇਖ ਸਕਦੇ ਹੋ।
ਰੋਕ ਲਈ ਮਾੜੀ ਇਹਨੂੰ, ਧੋਰੀ ਬੰਨੇ ਮੈਂ।
ਹਾਂਜੀ ਬਾਈ ਜੀ, ਇਹਦੀ ਦੱਸੋ ਡਿਟੇਲ ਜਰਸੀ ਦੀ।
ਇਹ ਬਾਈ ਇਹ ਪੰਜ ਛੇ ਦਿਨ ਰਹਿੰਦੇ ਆ ਸੂਣ ਚ।
ਠੀਕ ਹੈ ਜੀ।
ਮੁੱਲ ਇਹਦਾ ਪੰਜਾਹ ਹਜ਼ਾਰ।
ਠੀਕ ਹੈ ਜੀ।
ਠੀਕ ਹੈ, ਦੂਜਾ ਸੂਆ।
ਠੀਕ ਹੈ ਜੀ।
ਇਹ ਵੀ ਪੂਰੀ ਠੰਡੀ ਸੀਲ ਆ ਕੀ ਫੁੱਲ।
ਠੀਕ ਹੈ ਜੀ, ਠੀਕ ਹੈ ਜੀ। ਤੋਰ ਕੇ ਦਿਖਾ ਦਿਓ ਜੀ ਇਹਦੀ। ਬਾਈ ਜੀ ਰੇਟ ਪੰਜਾਹ ਹਜ਼ਾਰ ਬਾਈ ਨੇ ਮੰਗਿਆ। ਦੇਖ ਸਕਦੇ ਹੋ ਫੇਸ ਕੁਆਲਿਟੀ ਤੁਹਾਡੇ ਮੂਹਰੇ ਜੀ। ਲੇਵਾ ਲੂਵਾ ਸੌਖਾ ਦੇਖ ਸਕਦੇ ਹੋ ਜੀ। ਮੋੜ ਲਓ ਜੀ। ਠੀਕ ਹੈ ਜੀ। ਦੁੱਧ ਕਿੰਨਾ ਕੁ ਦੇ ਦੂ ਵੀਰੇ ਇਹ?
ਦੁੱਧ ਬਈ ਇਹ ਸਤਾਰਾਂ ਅਠਾਰਾਂ ਲੀਟਰ ਦਊਗੀ ਜੀ।
ਠੀਕ ਹੈ ਜੀ, ਠੀਕ ਬਾਈ ਜੀ ਕਿੰਨਾ?
ਜਰਸੀ ਹੈਗੀ ਆ ਪੰਜਾਬ ਵਾਲੀ।
ਠੀਕ ਹੈ ਜੀ, ਪੰਜਾਬ ਵਾਲੀ ਜਰਸੀ ਬਾਈ ਜੀ। ਠੀਕ ਹੈ ਬਾਈ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਆਪਣਾ ਨੰਬਰ ਹੈ ਪਝੱਤਰ ਅੱਠ ਪਝੱਤਰ ਪਝੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਜੇ ਕਿਸੇ ਬਾਈ ਨੇ ਵੀਡੀਓ ਬਣਾਉਣੀ ਤਾਂ ਆਪਣਾ ਜ਼ਰੂਰ ਕੰਟੈਕਟ ਕਰੋ। ਮਿਲਦੇ ਆ ਭਰਾ ਅਗਲੀ ਵੀਡੀਓ। Okay bye.